ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਗਿਆਨੀ ਅਰਵਿੰਦਰ ਸਿੰਘ ਜੋ ਕਿ ਮੈਂ ਇੱਥੇ ਗੰਤੀ ਸਿੰਘ ਦੀ ਸੇਵਾ ਨਿਭਾ ਰਿਹਾ ਹਾਂ ਸੋ ਜਿਹੜੇ ਪ੍ਰਬੰਧ ਨੇ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਬਹੁਤ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਉਤਸ਼ਾਹ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਚਾਅਵਾਂ ਦੇ ਨਾਲ ਮਲਾਰ ਦੇ ਨਾਲ ਸੰਗਤਾਂ ਜੜੀਆਂ ਨੇ ਉਹ ਤਿਆਰੀਆਂ ਚੱਲ ਰਹੀਆਂ ਨੇ ਵਿਆਹ ਦੀਆਂ ਗੁਰਪੁਰਬ ਦੀਆਂ ਜਿਸ ਵਿੱਚ ਸੰਗਤਾਂ ਗੁਰੂ ਕੇ ਲੰਗਰ ਟੁੱਟ ਚੱਲਣਗੇ ਜਿਸ ਵਿੱਚ ਅਤੇ ਦਿਵਾਨ ਦਿਵਾਨਾ ਵਾਸਤੇ ਵੀ ਤਿਆਰੀਆਂ ਚੱਲ ਰਹੀਆਂ ਨੇ ਸੰਗਤਾਂ ਉੱਥੋਂ ਬੜੇ ਉਤਸ਼ਾਹ ਦੇ ਨਾਲ ਇਸ ਤਰ੍ਹਾਂ ਇੱਕ ਇਤਿਹਾਸ ਨੂੰ ਦਰਹਾਉਂਦੇ ਆ ਹੋਇਆ ਸਤਿਗੁਰੂ ਸਾਹਿਬ ਜੀ ਤੇ ਪੂਰਨ ਸ਼ਰਧਾ ਰੱਖਦੇ ਆ ਉਸੇ ਸਮੇਂ ਨੂੰ ਫੀਲ ਕਰਦੇ ਆ ਹੋਇਆ ਆਪਣੇ ਆਪਣੇ ਅਨੁਭਾਵੇ ਚ ਲਿਆਉਂਦੇ ਆ ਸੰਗਤਾਂ ਸੁਲਤਾਨਪੁਰ ਲੋਧੀ ਤੋਂ ਬੜੇ ਉਤਸ਼ਾਹ ਦੇ ਨਾਲ ਸ਼ਬਦ ਕੀਰਤਨ ਕਰਦੇ ਆ ਹੋਇਆ ਸਤਿਗੁਰੂ ਸਾਹਿਬ ਜੀ ਦੇ ਗੁਣ ਗਾਇਨ ਕਰਦੇ ਆ ਹੋਇਆ ਬੜੇ ਚਾਹ ਦੇ ਨਾਲ ਮਲਾਰ ਦੇ ਨਾਲ ਇਸ ਸਥਾਨ ਉੱਤੇ ਆ ਕਰਕੇ ਨਤਬਸਤਕ ਹੁੰਦੀਆਂ ਨੇ 3 ਅਗਸਤ ਨੂੰ ਸਤਿਗੁਰ ਸਾਹਿਬ ਦੀ ਕਿਰਪਾ ਸਦਕਾ ਇੱਥੇ ਜਿਹੜਾ ਨਗਰ ਕੀਰਤਨ ਉਹ ਜਿਹੜਾ ਡੇਰਾ ਸਾਹਿਬ ਤੋਂ ਸ਼ੁਰੂ ਹੁੰਦਾ ਹੈ ਜੀ ਸੋ ਇਸ ਖੁਸ਼ੀ ਦੇ ਮੌਕੇ ਤੇ ਵੇਖੋ ਸਭ ਤੋਂ ਪਹਿਲਾਂ ਸਾਨੂੰ ਆਪਣੇ ਗੁਰੂ ਸਾਹਿਬ ਨੇ ਸਿੱਖਿਆਵਾਂ ਤੇ ਜੋ ਸਤਿਗੁਰ ਸਾਹਿਬ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ ਜਿਸ ਤਰ੍ਹਾਂ ਗੁਰਪੁਰਬ ਵਿਆਹ ਦਾ ਲਾ ਲੋ ਇਸ ਵਿੱਚ ਸਤਿਗੁਰ ਸਾਹਿਬ ਜਿੱਦੋਂ ਇਤਿਹਾਸ ਵਿੱਚ ਆਉਂਦਾ ਕਿ ਸਤਿਗੁਰ ਸਾਹਿਬ ਜੀ ਇੱਥੇ ਆਏ ਸਨ ਉਹਨਾਂ ਨੇ ਆ ਕੇ ਕਰਕੇ ਗੁਰਬਾਣੀ ਦੇ ਅਨੁਸਾਰ ਜਿਸ ਤਰ੍ਹਾਂ ਮੂੜ ਮੰਤਰ ਨੂੰ ਲਿਖ ਕਰਕੇ ਤੇ ਆ ਕਰਕੇ ਲਾਵਾਂ ਲਈਆਂ ਸਨ ਇੱਕ ਸਿੰਪਲ ਬੜਾ ਹੀ ਸੌਕੇ ਢਾਂਗ ਦੇ ਨਾਲ ਇੱਕ ਸਾਦਾ ਢਾਂਗ ਦੇ ਨਾਲ ਜਿਹੜਾ ਸੀ ਉਹਨਾਂ ਦਾ ਵਿਆਹ ਹੋਣਾ ਕੀਤਾ ਸੀ ਮੈਂ ਇਹ ਹੀ ਕਹਿੰਦਾ ਕਿ ਜੇਕਰ ਜਿਸ ਤਰ੍ਹਾਂ ਸਤਿਗੁਰ ਸਾਹਿਬ ਦੀ ਮਰਿਆਦਾ ਅਨੁਸਾਰ ਆਪਾਂ ਵਿਆਹ ਵੀ ਕਰਦੇ ਹਾਂ ਕੁਝ ਵੀ ਮਨਾਉਂਦੇ ਬੜੇ ਸਿੰਪਲ ਸੌਕੇ ਢਾਂਗ ਦੇ ਨਾਲ ਜਿਹੜਾ ਸਾਨੂੰ ਕਰਨਾ ਚਾਹੀਦਾ ਗੁਰੂ ਸਾਹਿਬ ਦੇ ਇਤਿਹਾਸ ਤੋਂ ਸਿੱਖਿਆ ਲਿਆ ਕਰ ਕੰਧ ਸਾਹਿਬ ਗੁਰਦੁਆਰਾ ਸਾਹਿਬ ਦੀ ਸੇਵਾ ਬਾਬਾ ਸਿਵਾ ਸਿੰਘ ਜੀ ਨਾਲ ਲਈ ਖਦੂਰ ਸਾਹਿਬ ਵਾਲਿਆਂ ਨੇ ਇੱਥੇ ਮਾਰਕਾਂ ਬਣ ਗਈਆਂ ਸੋਨਾ ਲੱਗੇਗਾ ਕੰਧ ਨੂੰ ਬੇਸਮੈਂਟਾਂ ਬਣ ਗਈਆਂ ਗੱਡੀਆਂ ਵਾਸਤੇ ਇੱਥੇ ਸਕੂਟਰੀਆਂ ਵਾਸਤੇ ਜੋੜਾ ਘਰ ਨਵਾ ਬਣੇਗਾ ਲੰਗਰ ਹਰ ਬਣਨਗੇ ਸਰਾਮਾਂ ਬਣ ਗਈਆਂ ਇੱਥੇ ਮਾਰੇ ਜੀਆਂ ਤੇ ਤਗੜੇ ਹੋ ਕੇ ਪਾਈ ਸਾਥ ਦਿਓ ਇੱਥੇ ਸਾਰਾ ਬਟਾਲਾ ਸਾਥ ਦਿਓ ਮਾਰੇ ਜਾਂ ਵੀ ਇਹ ਖੁੱਲਾ ਦਰਬਾਰ ਖੁੱਲੇ ਰਸਤੇ ਹੋ ਜਾਣ ਤੇ ਮਾਰੇ ਜੀ ਦੀ ਸੇਵਾ ਹੋ ਸਕੇ ਤੇ ਹਾਲ ਕਰੀ ਆਂ ਜਾਂ ਖਾਣਾ ਚਾਹੁੰਨੇ ਆ ਵੀ ਇੱਥੇ ਗੁਰੂ ਨਾਨਕ ਦੇਵ ਜੀ ਕੰਧ ਨਾਲ ਆ ਕੇ ਬੈਠੇ ਸਨ ਸਲਕ ਮਾਦਾਸ ਲਖਣੀ ਦਾ ਡੇੜਾ ਸੌ ਗੁਰਦੁਆਰਾ ਆ ਨਾਲ ਪਿੱਛੇ ਉੱਥੇ ਵਿਆਹ ਹੋਇਆ ਫੇਰੇ ਉੱਥੇ ਹੋਏ ਨੇ ਮੂਲ ਮੰਤਰ ਨਾਲ ਫੇਰੇ ਉਦੋਂ ਗੇਦੀਆਂ ਨਾਲ ਬੰਦੇ ਕਿਤਾਬਾਂ ਨਾਲ ਉਹ ਜਿਹੜਾ ਉਦੋਂ ਵਹਿਣ ਚੋਂ ਸਲਤਨਪੁਰ 로ਦੀ ਤੋਂ ਆਉਂਦਾ ਨੇ ਲਿਆਂਦਾ ਸੀ ਮੂਲ ਮੰਤਰ ਕੱਢ ਕੇ ਤਿੰਨ ਦਿਨ ਜਦੋਂ ਗੋਮਰੇਸ ਹਣ ਮਹਾਰਾਜ ਤੇ ਉਹਨਾਂ ਨੇ ਉਹਨਾਂ ਦਾ ਫੇਰਾ ਹੋਇਆ ਉਹਨਾਂ ਨੇ ਇੱਕ ਅਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੋ ਨਿਸ਼ਟਾ ਗੁਰ ਪ੍ਰਸਾਦਿ ਜਪ ਆਦਿ ਸਤਿ ਜੁਗਾਤਿ ਸਤ ਹੈ ਪੀਸ ਬਚ ਨਾਨਕ ਉਸਤਿ ਵੀ ਸਤਿ